ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਵਲੋਗ ਸਟਾਰਟ ਕੀਤਾ ਜੇ। ਅੱਜ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਵੇਂ ਅੱਜ ਫਿਰ ਬਾਰਿਸ਼ ਦਾ ਮੌਸਮ ਆ ਤੇ ਅੱਜ ਲੋ ਜੀ ਹੁਣ ਅਸੀਂ ਚੱਲੇ ਆ ਛੰਭ ਵਿੱਚ, ਜੋ ਮੈਂ ਤੇ ਬੋਬੀ ਜੀ ਨਾਲ ਸਾਡੇ ਦੇਖ ਕੇ ਆਉਂਦੇ ਆ ਕੀ ਹਿਸਾਬ ਕਿਤਾਬ ਆ ਉੱਥੇ ਦਾ, ਤੇ ਬਾਕੀ ਤੁਹਾਨੂੰ ਜਾ ਕੇ ਅਪਡੇਟ ਦਿੰਦੇ ਆ। ਏਰੀਏ ਵਿੱਚ ਪਹੁੰਚ ਗਏ ਆ ਤੇ ਹੁਣ ਉੱਥੇ ਪਹੁੰਚ ਕੇ ਵੇਖਦੇ ਆ ਕਿ ਕੀ ਹਿਸਾਬ ਕਿਤਾਬ ਆ। ਇਹ ਦੇਖ ਸਕਦੇ ਹੋ ਤੁਸੀਂ, ਪਾਣੀ ਦਾ ਪੱਧਰ ਫੇਰ ਵੱਧ ਚੁੱਕਿਆ ਆ ਤੇ ਜੋ ਕਿ ਗੁੱਜਰਾਂ ਨੇ ਆਪਣੇ ਡੇਰੇ ਛੱਡ ਦਿੱਤੇ ਨੇ ਤੇ ਬਹੁਤ ਹੀ ਔਖਾ ਡੰਗਰ ਬਾਹਰ ਸੜਕਾਂ ਤੇ ਰੱਖੇ ਕੀਤੇ ਹੋਏ, ਬੰਨੇ ਹੋਏ ਨੇ ਇਹਨਾਂ ਨੇ। ਤੇ ਬਾਕੀ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਪਹੁੰਚ ਕੇ। ਫਿਰ ਮੱਛੀ ਫੜਨ ਲਈ ਪਹੁੰਚੀ ਹੋਈ ਹੈ ਇੱਥੇ ਤੇ ਹੁਣ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਇਹ ਸਾਡਾ ਐਸ ਐਚ ਓ ਸਾਹਿਬ ਬੈਠੇ ਹੋਏ ਨੇ ਇੱਥੇ ਤੇ ਇਹ ਮੱਛੀ ਉਡੀਕਣ ਦੇ ਆ ਕਿ ਕਦੋਂ ਆਏਗੀ। ਐਸ ਐਚ ਓ ਸਾਹਿਬ,
ਐਸਾ ਜੋ ਫੜੀ ਕੋਈ ਪੈਂਤੀ ਸੱਠ ਪੀਸ ਕਿ ਨਹੀਂ?
ਸਾਹਿਬ ਆਈ ਕੋਈ ਮੱਛੀ ਅੱਜ ਕਿ ਨਹੀਂ?
ਮੈਂ ਹੁਣ ਆਇਆ, ਬੈਠਾ ਹੀ ਆ।
ਅਰੇ ਆਏ ਹੀ ਆ। ਹੋਰ ਕਾਂਗਾ ਕੂੰਗਾ ਚੱਲਣ ਦਿਆ ਖਰੇ, ਕੀ ਪ੍ਰੋਸੈਸ ਆ? ਤੁਸੀਂ ਵੇਖ ਸਕਦੇ ਹੋ ਪਾਣੀ ਦੀ ਪੱਧਰ ਥੋੜਾ ਹੋਰ ਸਪੀਡ ਹੋ ਗਿਆ ਆ, ਅਪ ਹੋਣ ਦਿਆ ਵਾ ਜਿੰਨਾ ਵੀ। ਤੇ ਤੁਹਾਨੂੰ ਇੱਧਰੋਂ ਵਿਊ ਕੈਪਚਰ ਕਰਕੇ ਦਿਖਾਉਂਦੇ ਆ, ਤੁਸੀਂ ਦੇਖ ਸਕਦੇ ਹੋ ਪਾਣੀ ਫਿਰ ਦੁਬਾਰਾ ਅਪ ਹੋ ਜਾ ਰਿਹਾ ਵਾ ਤੇ ਮੱਛੀਆਂ ਫੜਨ ਦੇ ਲੋਕ।
मान लो यार, हम हमारा भी आधा थोड़ा बन जाएगा तो एक पाव बन जाएगा।
ਦੇਖ ਲਓ ਜੀ ਮੱਛੀ ਹੁਣ ਵੇਖਦੇ ਆ ਆਈ ਆ ਕੋਈ ਕਿ ਨਹੀਂ। ਬੰਦਿਆਂ ਨੇ ਜਾਲੀ ਲਾਈ ਸੀਗੀ।
देख ला, ਮੈਂ ਨਹੀਂ ਜਾਲੀ ਲਾਈ ਦੀ।
ਅੱਧਾ ਕਿਲੋ ਮੱਛੀ ਆ, ਵੇਖੀ ਇੱਧਰ, ਅੱਧਾ ਕਿਲੋ ਮੱਛੀ ਆਈ ਦੀ ਵਿੱਚ।
ਦੇਖ ਲਓ ਜੀ,
ਵੈਰੀ ਗੁੱਡ।
ਹਾਂ, ਝੂਠ ਥੋੜਾ ਕੋਈ। ਅੱਧਾ ਕਿਲੋ ਮੱਛੀ ਫੜ ਲਈ ਇਹਨੇ।
ਛੋਟੀਆਂ ਟੀਚਰਾਂ ਆਈਆਂ ਮੇਰੇ ਹਿਸਾਬ ਨਾਲ, ਕੰਘੇ ਆਏ।
ਕੰਗੇ ਹੋਣੇ ਜ਼ਿਆਦਾ ਹਨਾ, ਕੰਗੇ ਜ਼ਿਆਦਾ ਆਉਂਦੇ ਭਾ।
ਕੰਗੇ ਜ਼ਿਆਦਾ
ਮੱਛੀ ਥੋੜੀ ਕੰਗਾ ਹੀ ਨਿਗਾ।
ਆਈ ਕੋਈ ਭਾ ਮੋਟੀ ਵੀ ਕਿ ਨਹੀਂ?
ਮੋਟੇ ਨਹੀਂ ਆਉਂਦੀ, ਕੰਗੇ ਹੀ
ਮੱਛੀ ਹੋ ਗਈ ਹੁਣ ਸ਼ਾਂਤ, ਕਿਤੇ ਲੱਗ ਗਈ ਦੀ ਨੁਕਰਾਂ ਨਾਕਰਾਂ ਚ।
ਨੁਕਰਾਂ।
ਪਾਣੀ ਵਧੇਗਾ ਫੇਰ ਉਹ ਪਿੱਛੇ ਅੱਗੇ ਚੜੇਗੀ ਮੱਛੀ ਪਿੱਛੇ ਨੂੰ।
ਆਹ।
ਫੇਰ ਬਣਨੀ ਭਾ ਗੱਲ।
ਹਾਂ, ਮੁੰਡੇ ਕਹਿੰਦੇ ਅਸੀਂ ਨਿੱਕੇ ਨਿੱਕੇ ਪੂੰਗ ਲੈ ਕੇ ਜਾਣਾ ਨਾ, ਠੀਕ।
ਉਹ ਵੇਖ ਉਧਰ।
ਜਿੱਦਾਂ
ਜੇ ਨਾ ਨਾ ਫੜੀ ਫਿਰ ਵੇਖ ਲਈ, ਤੈਨੂੰ ਇੱਥੇ ਰੋੜ ਦੇਣਾ ਸੀ।
ਪੂੰਗ ਹੀ ਚੱਲੇਗਾ ਅੱਜ।
ਇਹ ਪੂੰਗ ਵਧੀਆ।
ਤੂੰ ਵਰਗੀ ਭਾ ਚੀਜ਼ ਹੀ ਨਹੀਂ ਕੋਈ ਏਰੀਏ 'ਚ।
ਹਾਂ।
ਨੇਰੀ ਟੀਚਰ।
ਵਧੀਆ ਵਧੀਆ।
ਚੱਲ ਪਾ ਦੇ, ਫਰਾਈ ਕਰੇਗਾ ਨਾ।
ਓਕੇ ਰਿਪੋਰਟ ਆ ਭਾ।
ਆਹੋ, ਫਰਾਈ ਤੇ ਚੱਲਣਾ ਕੰਮ ਹੈ।
ਉਹ ਹੁਣ ਡੋਲਾ ਵੀ ਇੱਕ
ਕਿੱਥੇ ਆ?
ਫੜਿਆ ਹੁਣ।
ਉਹ ਪਰਾਂ ਵੇਖਦਾ, ਉਹ ਵੇਖ। ਇਹ ਪਰੇ ਥੱਲੇ ਵੇਖਦਾ ਉਹ। ਉਹ ਫੜ ਪਰੇ।
ਲੋ ਜੀ, ਦੇਖ ਸਕਦੇ ਹੋ ਤੁਸੀਂ।
ਕਿਉਂ ਮੋਟੀ ਵੀ
ਵਧੀਆ ਯਾਰ, ਵਧੀਆ।
ਵਧੀਆ।
ਆਉਂਦੀ ਹੈ।
ਨਹੀਂ,
ਮੋਟੀ ਫੜੀ ਪਾ ਕੋਈ ਕਿ ਨਹੀਂ?
आओ कुंडी से पकड़ा।
ਕੱਲ ਕੱਲ ਕਰਾਂਗੇ।
ਕੌਣ ਸੀ ਦਿਖਾਣਾ?
ਹੂੰ ਉਹ
दो तीन कुंडी से ਕੰਗ, ਕੰਗਾ ਵੀ ਵਿੱਚ ਹੀ ਪਰ ਡਾਲੇਗਾ।
ਪਾ ਇਹਨੂੰ
ਵਧੀਆ ਵਾ,
ਇੱਕ ਕਿਲੋ ਪਕੜ ਦੇ।
ਮੁੰਡੇ ਤੇ ਪਾ ਦੇ ਯਾਰ।
ਛੇਤੀ ਕਰ, ਸਾਨੂੰ ਦੇ, ਅਸੀਂ ਇੱਕ ਅੱਧੀ ਝਾਮ ਲਈਏ ਕਿਤੇ।
ਆਹੋ ਯਾਰ,
ਇੱਕ ਅੱਧੀ ਅਸੀਂ ਵੀ ਲਾ ਲਈਏ, ਅਸੀਂ ਵੀ ਲਾਈਏ ਅੱਧਾ ਕਿਲੋ ਕਿਤੇ।
ਆਏ ਤੇ ਚਲੋ ਲੈ ਜਾਂਦੇ ਉਹ
ਪਹਿਲਾਂ ਫੜ, ਤੇਰੀ ਮਦਦ ਕਰਾ ਦੇ ਮੈਨੂੰ। ਸਾਨੂੰ ਵੀ ਲਾਉਣ ਦੇ ਇੱਕ ਅੱਧੀ ਝਾਮ।
ਲਾ।
ਵਧੀਆ ਬਤਾਇਆ।
ਅਸੀਂ ਵੀ ਇਹ ਧੋ ਕੇ ਤੇ ਬਣਾ ਕੇ ਲਾਂਗੇ ਅੱਧਾ ਕਿਲੋ।
ਬਾਊ ਜੀ, ਤੁਸੀਂ ਵੀ ਖਾਓਗੇ ਫਿਰ? ਤੁਸੀਂ ਵੀ ਖਾਣ ਨੂੰ ਖਾਓਗੇ? ਬੋਬੀ ਨੂੰ ਪੁੱਛਣ ਡਿਆ।
ਮੈਂ ਛੱਡੀ ਆ ਮੱਛੀ।
ਠੀਕ, ਤੂੰ ਛੱਡਿਆ ਜੇ?
ਛੱਡੀ ਆ, ਗੂੰ ਕੱਢਿਆ। ਆ ਕੇ ਉਦਣ ਗਿਆ ਤੇ ਛੱਡੀ ਆ।
ਖਾਦਾ ਹੀ ਤੇਰੇ ਘਰੋਂ ਤਾਇਆ?
ਖਾ ਗਿਆ ਕੰਜਰ ਦਾ, ਤੈਨੂੰ ਛੱਡਦਾ ਵੀ ਮੈਂ ਮੈਂ ਕਿ ਕੰਮ ਦੀ ਨੀ ਮੱਛੀ ਲਈ, ਭੈਣ ਦੀ ਬੁੱਢੀ ਹੋਈ ਪਾਣੀ ਅਗਰ ਗਾਲ ਕੇ ਚੱਲ ਗਏ ਕਰਨੀ ਢੰਗ ਨਾ।
ਤੈਨੂੰ ਕਿਹਾ ਵੀ ਹੈਗੀ ਕਹਿਣ ਦੇ।
ਅਰੇ ਤਾਂ ਮੈਨੂੰ ਤੂੰ ਖਿਲਾ ਜਾ।
ਮੈਂ ਤੈਨੂੰ ਕਿੱਥੋਂ ਮਾਰਸ਼ਲ ਵਿੱਚ
ਆ ਤੂੰ ਮਾਰ ਛਾਲ ਮਾਮੇ ਮੇ- ਮੇਰੀ ਖਾਣ ਨੂੰ ਹੈਗੇ ਆ।
ਤੇ ਮੈਂ ਕਿੱਦਾਂ ਫੜਾਂ?
ਤੂੰ ਤੋ ਕਿੱਥਾ ਫੜਦਾ, ਤੂੰ ਫੜੀ ਆ।
ਤੇ ਮੇਰੇ ਕੋਲ ਦੇ ਕੋਈ ਸਾਧਨ।
ਉਹ ਪਾ ਜਾਲ, ਮੈਂ ਚੱਲ ਜਾਲ ਵਿੱਚ ਵੜ।
ਲੈ ਆਹੋ, ਇੱਕ ਬੰਨੇ ਹੋ, ਇੱਕ ਬੰਨੇ ਚੱਲ।
ਮੈਂ ਨਹੀਂ ਨਾ ਜਦੋਂ ਕੱਲਾ ਕਰ ਕਰੀ ਆ।
ਤੇ ਮੈਂ ਡੁੱਬਣਾ। ਹਾਂ ਕਰੀ ਜਾ। ਤੇ ਮੈਨੂੰ ਤਾੜੀ ਲਾ ਕੇ ਦੱਸ ਪਹਿਲਾਂ, ਤਾੜੀ ਲਾ ਕੇ ਦੱਸ ਪਹਿਲਾਂ।
ਲੋ ਵੀ ਮੱਛੀਆਂ ਤੋਂ ਲੜਾਈ ਹੁੰਦੀ ਜੇ ਬੰਦਿਆਂ ਦੀ, ਤੇ ਹੁਣ ਵੇਖੋ ਕੀ ਬਣਦਾ, ਫੜਦੇ ਆ ਕਿ ਨਹੀਂ।
ਉਹ ਲੋ ਜੀ ਮਿੱਤਰੋ, ਫਿਰ ਬਾਰਿਸ਼ ਵੀ ਆ ਗਈ।
ਬਾਰਿਸ਼ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਗਈ ਜੇ, ਤੇ ਹੁਣ ਜਾਣ ਦੀ ਸੰਭਾਵਨਾ ਬਣਨ ਦੀ ਜੇ ਸਾਡੀ। ਤੇ ਬਾਕੀ ਤੁਹਾਨੂੰ ਇਹ ਦੇਖ ਸਕਦੇ ਹੋ ਤੁਸੀਂ, ਵਿਊ ਬਹੁਤ ਹੀ ਵਧੀਆ ਚੱਲਣ ਡਿਆ ਜੇ। ਲੋ ਜੀ, ਅਸੀਂ ਇੱਥੇ ਦਾ ਵਿਊ ਛੰਭ ਦਾ ਵੇਖ ਕੇ, ਜੋ ਕਿ ਪਾਣੀ ਦਾ ਪੱਧਰ ਵੱਧਦਾ ਪਿਆ ਵਾ, ਤੇ ਹੁਣ ਦੇਖੋ ਮੱਛੀ ਦਾ ਕੀ ਹਿਸਾਬ ਦਾ ਬੰਦਾ। ਬੰਦੇ ਸਾਡੇ ਬਹੁਤ ਜ਼ਿਆਦਾ ਸ਼ੌਕੀਨ ਜੇ। ਤੇ ਹੁਣ ਬਾਰਿਸ਼ ਲੱਗਣ ਦੇ ਕਾਰਨ ਅਸੀਂ ਚੱਲੇ ਹਾਂ ਘਰ ਵਾਪਸ ਚੱਲੇ ਜੀ। ਹੁਣ ਜਾ ਕੇ ਦੇਖਦੇ ਹਾਂ ਜੋ ਵੀ ਵਿਊ ਹੋ ਸਕਦਾ ਵਾ। ਆਪਣੇ ਘਰਾਂ ਦੇ ਘਰ ਖਾਲੀ ਕਰ ਦਿੱਤੇ ਨੇ, ਤੇ ਬਾਕੀ ਤੁਹਾਨੂੰ ਦੱਸਦੇ ਹਾਂ, ਐਸ ਐਚ ਓ ਸਾਹਿਬ ਸਾਡੇ ਆਉਂਦੇ ਨੇ ਪਿੱਛੇ। ਤੇ ਬਾਕੀ ਪਿੰਡ ਸਾਹੂ ਚੱਕ ਦੇ ਨਜ਼ਦੀਕ ਪਹੁੰਚ ਗਏ ਹਾਂ ਅਸੀਂ। ਬਾਕੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਜੋ ਵੀ ਆ ਵਿਊ। ਮੈਂ ਤਾਂ ਬੋਬੀ ਜੀ ਅਸੀਂ ਘੁੰਮਣ ਆਏ ਸੀਗੇ, ਥੋੜ੍ਹਾ ਜਿਹਾ ਵਿਊ ਕੈਪਚਰ ਕੀਤਾ, ਤੇ ਹੁਣ ਅਸੀਂ ਦੇਖਦੇ ਹਾਂ ਜੋ ਵੀ ਅੱਗੇ ਦਾ ਵਲੋਗ।
ਲੋਕਾਂ ਦਾ। ਠੀਕ ਹੈ ਜੀ।
ਤੇਰੇ ਮੂੰਹ ਨੂੰ ਲੱਗ ਗਿਆ ਖੂਨ, ਖੂਨ ਲੱਗ ਗਿਆ ਤੇਰੇ ਮੂੰਹ ਨੂੰ।
ਖਾਣੀ ਹੈ।
ਹੈਂ, ਖਾਣੀ ਆ?
ਖਾਣੀ ਆ ਨੇ ਮੱਛੀ,
ਸਵੇਰੇ ਖਾਵਾਂਗੇ।
ਹੈਂ,
ਸਵੇਰੇ।
ਸਵੇਰੇ ਖਾਵਾਂਗੇ।
ਆਏ
ਤੇ ਪਾਣੀ ਚੜ ਜੂਗਾ।
ਤੁਸੀਂ ਤੇ ਕਹਿੰਦੇ ਨੇ ਪਾਣੀ ਚੜੇ ਸਵਾ
ਤੇਰੇ ਮੂੰਹ ਨੂੰ।
ਪਾਣੀ ਕਹਿੰਦੇ ਪਾਣੀ ਚੜ ਦੱਬ ਕੇ।
ਹੈਂ,
ਹਾਂ, ਇਹ ਪਾਣੀ ਚੜੇ ਦਾ
ਆਏ ਤੇ ਕਹਿੰਦੇ ਪਾਣੀ ਚੜ ਝੋਨੇ ਦੀ ਭੈਣ ਦੀ ਜਾਂਦੇ ਮੱਛੀ।
ਭਰਾ ਮੱਛੀ ਤੈਨੂੰ ਸ਼ਹਿਰੋਂ ਲਿਆ ਦਾਂਗੇ।
ਨਹੀਂ, ਮੱਛੀ।
ਹੈਂ, ਨੁਕਸਾਨ
ਲੋਕਾਂ ਦਾ ਨੁਕਸਾਨ ਨਾ ਕਰ ਭਰਾਵਾ।
ਉਹ ਜੀ ਭੈਣ ਦੱਬ ਕੇ ਪੈ ਜਾਂਦਾ ਮਾਲਾ ਚੰਗਾ ਉੱਤੇ ਤਾਰੀਆਂ ਜਾਵੇ।
ਉਹ ਤੇਰੇ ਮੂੰਹ ਨੂੰ, ਤੇਰੇ ਮੂੰਹ ਨੂੰ ਲੱਗ, ਤੇਰੇ ਮੂੰਹ ਨੂੰ ਲੱਗ ਗਿਆ ਫੋਨ।
ਆ ਦੇਖ ਸਕਦੇ ਹੋ ਕਿ ਪਿੰਡ ਕੰਧ ਡਿੱਗ ਗਈ ਜੇ ਤੇ
ਫੋਨ ਲੱਗਾ ਕਿ ਨਹੀਂ ਤੇਰੇ ਮੂੰਹ ਨੂੰ?
ਬਹੁਤ ਨੁਕਸਾਨ ਹੋਇਆ।
ਮੈਂ ਕੋ ਫੋਨ ਦਾ।